ਗੁਰਦਾਸਪੁਰ ਦੇ ਪਿੰਡ ਰਸੂਲਪੁਰ ਦੀ ਰਹਿਣ ਵਾਲੀ ਲੜਕੀ ਗੁਰਪ੍ਰੀਤ ਕੌਰ ਨੇ ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਦੀਨਾਨਗਰ ਦੇ ਮਕੌੜਾ ਪੱਤਣ ਰਾਵੀ ਦਰਿਆ ਤੇ ਪੱਕਾ ਪੁਲ ਬਣਾਉਣ ਦੇ ਲਈ ਕੇਂਦਰੀ ਮੰਤਰੀ ਨਿਤਿਨ ਗਡਕਰੀ ਅਤੇ ਰਾਜਨਾਥ ਸਿੰਘ ਨੂੰ ਮਿਲ ਚੁੱਕੇ ਸੀ, ਪਰ ਮੁੱਦਾ ਕੋਈ ਜਵਾਬ ਨਾ ਮਿਲਣ ਅਤੇ ਉਸ ਦੀ ਗੱਲ ਨੂੰ ਤਵੱਜੋ ਨਾ ਦੇਣ ਕਾਰਨ ਸਿਆਸਤਦਾਨਾਂ ਤੋਂ ਅੱਕ ਕੇ ਚੋਣਾਂ ਲੜਨ ਦਾ ਫੈਸਲਾ ਕੀਤਾ। ਉਹਨਾਂ ਕਿਹਾ ਕਿ ਚੋਣਾਂ ਲੜ ਲੋਕ ਸਭਾ ਅੰਦਰ ਮਕੌੜਾ ਪੱਤਣ ਰਾਵੀ ਦਰਿਆ ਤੇ ਪੱਕਾ ਪੁਲ ਬਣਾਉਣ, ਧਾਰੀਵਾਲ ਦੀ ਵੂਲਨ ਮਿਲ ਅਤੇ ਬਾਰਡਰ ਪਾਰ ਕਰ ਆ ਰਹੇ ਨਸ਼ੇ ਨੂੰ ਰੋਕਣ ਦੇ ਲਈ ਲੋਕ ਸਭਾ ਅੰਦਰ ਉਹ ਆਵਾਜ਼ ਚੁੱਕਣਗੇ।
ਮਾਂਜ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ।
ਮਕੌੜਾ ਪੱਤਣ ਵਾਸਤੇ ਤੁਸੀਂ ਕਿਹਨੂੰ ਕਿਹਨੂੰ ਮਿਲ ਕੇ ਆਏ ਹੋ?
ਮੈਂ ਦੇਸ਼ ਦੇ ਜਿਹੜੇ ਨੇ ਮੰਤਰੀ ਨਿਤਿਨ ਗਡਕਰੀ ਜੀ ਤੇ ਸ਼੍ਰੀ ਰਾਜਨਾਥ ਸਿੰਘ ਜੀ, ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉੱਥੋਂ ਫਾਊਂਡੇਸ਼ਨ ਦੇ ਲੈਟਰ 'ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ, ਕਿਉਂਕਿ ਉੱਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ ਆਫ ਹੈ ਸਾਡੇ ਨਾਲ। ਹੁਣ ਨਹੀਂ ਦੇਖੋ, ਰਾਤ ਨੂੰ ਨਾ ਲੋੜ ਪੈ ਪੈ ਜਾਂਦੀ ਏ ਅਤੇ ਉਹ ਹੁਣ ਦਰਿਆ ਰਾਵੀ ਪਾਰ ਕਿੱਦਾਂ ਕਰਨਗੇ? ਕਿਸ਼ਤੀ ਵੀ ਟੁੱਟੀ ਹੈ। ਕੋਈ ਉੱਥੇ ਬੀ ਐਸ ਐਫ ਦੀਆਂ ਚੌਂਕੀਆਂ ਜ਼ਰੂਰ ਬਣਾਈਆਂ ਹੋਈਆਂ ਨੇ ਬਾਰਡਰ ਏਰੀਏ ਕਰਕੇ, ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸੀਮਾ ਲੱਗਦੀ ਹੈ, ਦਸ ਕਿਲੋਮੀਟਰ ਦੀ ਦੂਰੀ 'ਤੇ ਆਪਾਂ ਬੈਠੇ ਹਾਂ, ਪਰ ਉੱਥੇ ਕੋਈ ਸਹੂਲਤ ਨਹੀਂ ਹੈ। ਤਾਂ ਮੈਂ ਸੋਚਦੀ ਸੀ ਆਪਾਂ ਚੰਦਰਯਾਨ ਥ੍ਰੀ ਦੀ ਗੱਲ ਕਰਦੇ ਹਾਂ ਅਤੇ ਨਾਲ ਨਾਲ ਸਾਨੂੰ ਇੱਕ ਪੁਲ ਵੀ ਚਾਹੀਦਾ ਹੈ।
ਕੀ ਕੁਛ ਲਿਖਿਆ ਹੈ ਰਾਜਨਾਥ ਚਿੱਠੀ ਵਿੱਚ?
ਇਹੀ ਲਿਖਿਆ ਸੀ ਕਿ ਸਾਡੀ ਰਿਕੁਐਸਟ ਹੈ, ਸੁਣੋ, ਅਸੀਂ ਇੱਥੋਂ ਦੇ ਵਸਨੀਕ ਹੈ, ਅਸੀਂ ਮਾਣ ਤਾਨ ਕਰਕੇ ਲੀਡਰਸ ਦਾ ਭੇਜਦੇ ਹਾਂ, ਤੁਹਾਡੀ ਇੱਥੋਂ ਅਸੀਂ ਸਨੀ ਦਿਓਲ ਨੂੰ ਜਿਤਾ ਕੇ ਭੇਜਿਆ ਏ, ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ, ਅਤੇ ਪਰ ਨਹੀਂ ਗੱਲ ਸੁਣੀ।
ਕੀ ਕਿਹਾ ਉਹਨਾਂ ਨੇ?
ਜਵਾਬ ਹੀ ਨਹੀਂ ਦਿੱਤਾ ਕੋਈ। ਹਾਂਜੀ ਠੀਕ ਹੈ, ਕਰਦੇ ਹਾਂ ਕਰਦੇ ਹਾਂ, ਬਸ ਕੋਈ ਰਿਪਲਾਈ ਨਹੀਂ ਆਇਆ, ਕਿਉਂਕਿ ਮੇਰੇ ਟਰਸਟ ਨੂੰ ਕੋਈ ਮੇਲ ਨਹੀਂ ਆਈ, ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ।
ਤੁਸੀਂ ਪਰਸਨਲ ਤੌਰ ਤੇ ਮਿਲ ਕੇ ਆਏ ਰਾਜਨਾਥ?
ਹਾਂਜੀ, ਮਿਲ ਕੇ ਆਏ, ਗੱਲ ਕਰਕੇ ਆਏ।
ਉਸ ਤੋਂ ਬਾਅਦ ਕੋਈ ਜਵਾਬ ਨਹੀਂ ਆਇਆ?
ਕੋਈ ਜਵਾਬ ਨਹੀਂ ਆਇਆ।
ਇਹੀ ਕਾਰਨ ਰਿਹਾ ਆਪਣੀ ਸਿਆਸਤ 'ਚ ਆਉਣ ਦਾ?
ਹਾਂ, ਇਹੀ ਰਿਹਾ ਕਿ ਤੁਸੀਂ ਸੜਕਾਂ ਬਣਾ ਰਹੇ ਹੋ, ਹਰ ਕਿਤੇ ਦਾ ਗੱਲ ਕਰ ਰਹੇ ਹੋ, ਅਤੇ ਸਾਡੇ ਫਿਰ ਏਰੀਏ 'ਚ ਕਿਉਂ ਨਹੀਂ? ਅਸੀਂ ਤਾਂ ਤੁਹਾਡਾ ਤਾਂ ਐਮ ਪੀ ਵੀ ਇੱਥੋਂ ਜਿਤਾ ਕੇ ਭੇਜਿਆ ਹੈ।
ਲੱਗਦਾ ਕਿ ਜਿਹੜੀ ਟੱਕਰ ਵਾ ਤੁਸੀਂ ਦੇ ਪਾਓਗੇ ਜਿਹੜੇ ਵੱਡੇ ਸਿਆਸਤਦਾਨਾਂ ਨੂੰ?
ਬਿਲਕੁਲ ਬਿਲਕੁਲ, ਆਰਾਮ ਨਾਲ, ਕਿਉਂਕਿ ਕੰਮ ਨਹੀਂ ਕੀਤਾ ਨਾ, ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ। ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗਤ ਦੀ ਇੱਕ ਚਾਹ ਇੱਕ ਚਾਹ ਦੇ ਕੱਪ ਦੀ ਮੈਂ ਦੇਣਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹੈ ਨਾ ਗੱਲ ਕਰੇ। ਬਿਲਕੁਲ ਮੈਂ ਸਾਫ਼ ਸੁਥਰੀ ਗੱਲ ਕਰੀ ਕਿ ਮੇਰੀ ਸਾਧ ਸੰਗਤ ਦੀ ਇਹ ਸੇਵਾ ਹੈ, ਆਹ ਗੱਲ ਹੈ, ਆਹ ਕੰਮ ਆਪਾਂ ਕਰਨਾ ਹੈ। ਇੱਕ ਤਾਂ ਮਕੌੜੇ ਪੱਤਨ ਪੁਲ ਦੀ ਗੱਲ, ਇੱਕ ਮੈਡੀਕਲ ਇਸ਼ੂ, ਇੱਕ ਨਸ਼ਾ ਬਹੁਤ ਵੱਡੀ ਗੱਲ ਹੈ। ਨਸ਼ਾ ਛਡਾਊ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ, ਉਹ ਜਾਂਦੇ ਨੇ ਲਾਈਨ 'ਚ ਲੱਗ ਕੇ। ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ, ਉਹ ਗੋਲੀ ਜਿਹੜੀ ਦਿੰਦੇ ਨੇ ਅਗਾਂਹ ਫਿਊਚਰ ਨਹੀਂ ਹੈ ਉਹ ਮੇਰੇ ਭਰਾਵਾਂ ਦਾ। ਅਤੇ ਇਹ ਚੀਜ਼ ਵੀ ਹੈ ਨਾ, ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ 'ਤੇ ਨਸ਼ਾ ਛਡਾਊ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ, ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ, ਹਨੂੰਮਾਨਗੜ੍ਹ 'ਚ ਨੇ, ਬਠਿੰਡੇ ਨੇ, ਮੈਂ ਦੇਖੇ ਨੇ।
ਕਿਸਾਨੀ ਮੁੱਦੇ ਨੂੰ ਸਮਝਿਆ ਹੁਣ ਤੱਕ ਕੀ ਹੈ?
ਕਿਸਾਨੀ ਮੁੱਦੇ ਦਾ ਤੇ ਮੈਂ ਇਹੀ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪਹਿਲ ਦੇ ਆਧਾਰ ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ। ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾਂ ਵੱਡੀ ਵੱਡਾ ਕੋਈ ਲਾਉਂਦਾ ਏ ਤਾਂ ਉਹਨੂੰ ਤੀਹ ਪਰਸੈਂਟ ਦੀ ਸਬਸਿਡੀ ਮਿਲਦੀ ਏ। ਸਾਨੂੰ ਜਿਹੜੀ ਮਿਲਦੀ ਉਹ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ, ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ।
India Crime News, जुल्म के खिलाफ जंग। आप देख रहे हैं India Crime News.